ਮਾਨਯੋਗ ਐਸਐਸਪੀ ਸਾਹਿਬ ਸਰਦਾਰ ਹਰਕਮਲਪ੍ਰੀਤ ਸਿੰਘ ਖੱਕ ਸਾਹਿਬ, ਜ਼ਿਲ੍ਹਾ ਜਲੰਧਰ ਦਿਹਾਤੀ ਜੀ ਵੱਲੋਂ ਜੋ ਸਾਨੂੰ ਸਮੇਂ-ਸਮੇਂ ਤੇ ਨਿਰਦੇਸ਼ ਦਿੰਦੇ ਆ ਕਿ ਪੰਚਾਇਤੀ ਚੋਣਾਂ ਦੇ ਦੌਰਾਨ ਜੋ ਨਸ਼ਾ ਇਹਦੇ ਉੱਤੇ ਪੂਰੀ ਨਕੇਲ ਕੱਸ ਕੇ ਰੱਖੀ ਜਾਵੇ, ਜਿਸ ਦੇ ਤਹਿਤ ਥਾਣਾ ਫਿਲੌਰ ਦੀ ਪੁਲਿਸ ਪਾਰਟੀ, ਜਿਸ ਦੀ ਅਗਵਾਈ ਏਐਸਆਈ ਧਰਮਿੰਦਰ ਸਿੰਘ ਕਰ ਰਿਹਾ ਸੀ, ਜੋ ਗੰਨਾ ਪਿੰਡ ਦੇ ਵਿੱਚ ਪੈਦਲ ਗਸ਼ਤ ਦੇ ਦੌਰਾਨ ਇੱਕ ਲੇਡੀ, ਜਿਸ ਦਾ ਨਾਮ ਅਨੀਤਾ ਰਾਣੀ, ਵਾਸੀ ਗੰਨਾ ਪਿੰਡ ਨੂੰ ਕਾਬੂ ਕੀਤਾ ਗਿਆ ਸੀ। ਉਸ ਦੇ ਕਬਜ਼ੇ ਵਿੱਚੋਂ 10 ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਸੀ, ਜਿਸ ਤੇ ਮੁਕੱਦਮਾ ਨੰਬਰ 269 ਐਨਡੀਪੀਐਸ ਐਕਟ ਤਹਿਤ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਨੇ ਪੁੱਛਗਿੱਛ ਦੇ ਦੌਰਾਨ ਅੱਗੇ ਦੱਸਿਆ ਕਿ ਮੈਂ ਇਹ ਨਸ਼ੇ ਦੀ ਖੇਪ ਜਿਹੜੀ ਆ ਉਹ ਸ਼ਸ਼ੀਕਾਂਤ ਪੁੱਤਰ ਪਦਮ ਬਹਾਦਰ, ਵਾਸੀ ਪੰਜ ਢੇਰਾ ਜਗਤਪੁਰ ਪਾਸੋਂ ਅਤੇ ਉਸ ਦੀ ਵਾਈਫ ਰਾਣੀ, ਵਾਈਫ ਆਫ ਸ਼ਸ਼ੀਕਾਂਤ ਪਾਸੋਂ ਖਰੀਦ ਕੇ ਲਿਆਈ ਆ ਔਰ ਅੱਗੇ ਆਪਣੇ ਗਾਹਕਾਂ ਨੂੰ ਵੇਚਦੀ ਆ, ਜਿਸ ਤੇ ਅਸੀਂ ਫੌਰੀ ਕਾਰਵਾਈ ਕਰਦੇ ਹੋਏ ਸ਼ਸ਼ੀਕਾਂਤ ਤੇ ਉਸ ਦੀ ਵਾਈਫ ਰਾਣੀ ਨੂੰ ਵੀ ਕੱਲ੍ਹ ਹੀ ਗ੍ਰਿਫਤਾਰ ਕਰ ਲਿਆ ਸੀ, ਜਿਨ੍ਹਾਂ ਨੇ ਅੱਗੇ ਪੁੱਛਗਿੱਛ ਕੀਤੀ ਆ ਹੋਰ ਰਿਕਵਰੀ ਕਰਾਉਣ ਵਾਸਤੇ, ਜਿਨ੍ਹਾਂ ਨੂੰ ਅੱਜ ਪੇਸ਼ ਅਦਾਲਤ ਕੀਤਾ ਜਾ ਰਿਹਾ ਔਰ ਇਹਨਾਂ ਦੇ ਰਿਮਾਂਡ ਦੇ ਦੌਰਾਨ ਹੋਰ ਇਹਨਾਂ ਪਾਸੋਂ ਜਿਹੜੀ ਆ ਹੈਰੋਇਨ ਦੀ ਰਿਕਵਰੀ ਕੀਤੀ ਜਾਵੇਗੀ। ਜੋ ਇੱਥੇ ਦੱਸਣਯੋਗ ਆ ਕਿ ਜੋ ਸ਼ਸ਼ੀਕਾਂਤ ਆ, ਇਹਦੀ ਬੈਕਗ੍ਰਾਉਂਡ ਜੋ ਨੇਪਾਲ ਤੋਂ ਹੈ, ਜਿਸ ਦੇ ਬਰਖਲਾਫ ਪਹਿਲਾਂ ਹੀ 6 ਮੁਕੱਦਮੇ ਦਰਜ ਨੇ। ਇਹ ਹੈਬਚੁਅਲ ਅਫੈਂਡਰ ਆ ਔਰ ਪੰਜ ਮੁਕੱਦਮੇ ਇਸ ਦੇ ਖਿਲਾਫ ਐਨਡੀਪੀਐਸ ਐਕਟ ਦੇ ਦਰਜ ਨੇ ਔਰ ਇੱਕ ਮੁਕੱਦਮਾ 307 ਦਾ ਔਰ ਇਸ ਦੀ ਵਾਈਫ ਰਾਣੀ ਦੇ ਬਰਖਲਾਫ ਵੀ ਇੱਕ ਮੁਕੱਦਮਾ 118 ਨੰਬਰ 2024 ਦਾ ਐਨਡੀਪੀਐਸ ਐਕਟ ਦਾ ਦਰਜ ਆ ਔਰ ਜੋ ਅਨੀਤਾ ਆ, ਇਸ ਦੇ ਬਰਖਲਾਫ ਵੀ ਦੋ ਮੁਕੱਦਮੇ ਪਹਿਲਾਂ ਦਰਜ ਨੇ, ਇੱਕ ਇਹ ਹੋ ਗਿਆ, ਤਿੰਨ ਮੁਕੱਦਮੇ ਦਰਜ ਨੇ ਇਹਨਾਂ ਦੇ।
ਕੀ ਸ਼ਸ਼ੀਕਾਂਤ ਕਾਬੂ ਕਰ ਲਿਆ?
ਹਾਂਜੀ, ਮੈਂ ਦੱਸ ਚੁੱਕਾ, ਸ਼ਸ਼ੀ ਕੁਮਾਰ ਕਾਂਤ ਅਤੇ ਉਸ ਦੀ ਵਾਈਫ ਰਾਣੀ ਦੋਨਾਂ ਨੂੰ ਅਸੀਂ ਅਰੈਸਟ ਕੀਤਾ ਹੈ, ਜਿਨ੍ਹਾਂ ਨੂੰ ਕੋਰਟ 'ਚ ਪੇਸ਼ ਕਰ ਰਹੇ ਹਾਂ। ਕਰਨ ਤੋਂ ਬਾਅਦ ਪੁਲਿਸ ਰਿਮਾਂਡ ਦੇ ਦੌਰਾਨ ਜੋ ਵੀ ਅੱਗੇ ਡਿਸਕਲੋਜ਼ ਕਰਨਗੇ ਤਾਂ ਅਸੀਂ ਇਹਨਾਂ ਪਾਸੋਂ ਹੋਰ ਹੈਰੋਇਨ ਦੀ ਰਿਕਵਰੀ ਕਰਾਂਗੇ ਤੇ ਉਸ ਤੋਂ ਅੱਗੇ ਚੱਲਾਂਗੇ ਕਿ ਇਹ ਕਿੱਥੋਂ ਲੈ ਕੇ ਆਉਂਦੇ ਨੇ।